Ajit Web T V ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਰਾਜੇਸ਼ ਕੁਮਾਰ ਸ਼ਰਮਾ। ਅੱਜ ਅਸੀਂ ਪਹੁੰਚੇ ਹਾਂ Sri Durgiana Committee ਦੇ Dussehra ਗਰਾਊਂਡ ਵਿਖੇ, ਜਿੱਥੇ ਕਿ ਦੁਸਹਿਰੇ ਦਾ ਸਮਾਗਮ ਬੜੇ ਹੀ ਧੂਮਧਾਮ ਤੇ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਅੱਜ ਤੁਸੀਂ ਦੇਖ ਰਹੇ ਹੋ ਕਿ ਕੁਝ ਹੀ ਸਮੇਂ ਬਾਅਦ ਰਾਵਣ ਦਾ ਦਹਨ ਕੀਤਾ ਜਾਵੇਗਾ। ਇਸ ਮੌਕੇ ਤੇ ਬਜਰੰਗੀ ਸੈਨਾ ਤੇ ਹੋਰ ਵੀ ਸ਼ਹਿਰ ਦੇ ਪਤਵੰਤੇ ਸ਼ਰਧਾਲੂ ਇੱਥੇ ਪੁੱਜੇ ਹਨ ਤੇ ਬੜੇ ਜ਼ੋਰ ਸ਼ੋਰ ਦੇ ਨਾਲ ਇਹ ਸਮਾਗਮ ਦਾ ਜਿਹੜਾ ਆਗਾਜ਼ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਰਹੇ ਹੋ ਕਿ ਤਮਾਮ ਜਿਹੜੇ ਸ਼ਰਧਾਲੂ ਹੈ ਇਸ Dussehra ਸਪ- ਮੈਦਾਨ ਦੇ ਵਿੱਚ ਇਕੱਤਰਿਤ ਹੋਏ ਹਨ, ਤਾਂ ਜੋ ਉਹ ਦੁਸਹਿਰੇ ਦਾ ਸਮਾਗਮ ਜਿਹੜਾ ਹੈ ਬੜੀ ਧੂਮਧਾਮ ਦੇ ਨਾਲ ਤੇ ਉਤਸ਼ਾਹ ਦੇ ਨਾਲ ਮਨਾ ਸਕਣ।
है, स्टेज की तरफ बढ़ रही हैं। इनका स्वागत Sri Durgiana Committee की ओर से Sri Durgiana Committee के जनरल मैनेजर श्री अनिल शर्मा जी। कृपया सभी जो हनुमान सेना के सदस्य हैं और झांकियां हैं, उनको विशेष स्मृति चिन्ह और सम्मान प्रदान कर रहे हैं। रहेंगे वो मेजर जनरल श्री कार्तिक जी चौधरी जी, जिन्होंने कमिश्नर पंजाब पुलिस और उनके साथ कृपया स्टेज पर आकर अपना स्मृति चिन्ह ले।
बनाने के लिए जो सेवा में सभी प्रार्थी लगे हैं, उनके कहने के अनुसार कार्य करें। किसी भी आए हुए भक्त को कोई असुविधा ना हो, इसके लिए जो प्रशासन कह रहा है उस हिसाब से कार्य करें।
ਅਸੀਂ ਅਗਨੀ ਭੇਟ ਕਰਦੇ ਹਾਂ ਔਰ ਉਮੀਦ ਕਰਦੇ ਹਾਂ ਭਗਵਾਨ ਰਾਮ ਸਾਡੇ ਤੇ ਸ਼ਾਂਤੀ ਬਣਾਈ ਰੱਖਣ, ਇਹ ਬੁਰਾਈਆਂ ਜਿਹੜੀਆਂ ਨੇ ਇਹ ਜੜ੍ਹਾਂ ਤੋਂ ਖਤਮ ਹੋਣ। ਸੋ ਮੈਂ ਅੱਜ ਦੇ ਇਸ ਸ਼ੁਭ ਅਵਸਰ ਤੇ ਦੁਰਗਿਆਣਾ ਕਮੇਟੀ ਨੂੰ, ਆਪਣੇ ਮਾਤਾ ਜੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਜਿਸ ਤਰ੍ਹਾਂ ਸਾਡੇ ਐਮਪੀ ਸਾਹਿਬ ਨੇ ਕਿਹਾ, ਵਾਕਈ ਇਹ ਸਟੇਜ ਰਾਜਨੀਤੀ ਨਹੀਂ ਹੈਗੀ। ਇੱਥੇ ਆ ਕੇ ਇਹ ਜੋ ਉਹਨਾਂ ਨੇ ਕਿਹਾ, ਦਿਲੋਂ ਕਿਹਾ। ਔਜਲਾ ਸਾਹਿਬ ਸੱਜੇ ਪਾਸੇ ਜਿੰਨੇ ਵੀ ਆ ਨਾ,
छोटे छोटे बच्चे जो गाना बनाकर रंगोली रूप बनाकर आते हैं, वो आकर के इस रावण की परिक्रमा करते हैं। सदियों से चला आ रहा है।
ਮੇਰੀ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਆ,
इस रावण दहन के लिए यहाँ उपस्थित है।
ਹਨ Operation Sandhur ਨਾਲ ਸੰਬੰਧਿਤ ਕਾਰਤਿਕ ਸ਼ੇਸ਼ਾਦਰੀ ਜੀ।
मेजर जनरल सी शेषाद्री
ਆਪ ਆਏ, ਹਮਾਰੀ ਸ਼ਾਨ।
मेजर जनरल कार्तिक शेषाद्री जी हमारे बीच में हो गई।
हाँ सर, क्या क्या कहना चाहेंगे? आज Dussehra समागम में आप पहुंचे हैं, क्या संदेश देना चाहेंगे आप?
Amritsar
संदेश में जो भी दूंगा, एक बार समारोह एक बार समाप्त हो जाए, रावण का एक बार दहन हो जाए, उसके बाद आपके सबके साथ।
सभी को बहुत बहुत बधाई। देशवासियों को हार्दिक स्वागत, बहुत बहुत बधाई। अतिथि को धक्का मुक्की ना करें कृपया सबको। जय श्री राम, जय श्री राम, जय श्री राम।
ਮਾਤਾ ਕੀ, ਭਾਰਤ ਮਾਤਾ ਕੀ ਜੈ। ਕਰੋ ਵੀਰ ਬਜਰੰਗੀ, ਜੈ ਸ਼੍ਰੀ ਰਾਮ।
ਇੱਧਰ ਬੋਲਣਾ ਇਹਨੇ।
ਉਹ ਇਹ ਨਹੀਂ ਬੋਲਣ ਲੱਗਾ, ਇਹ ਨਹੀਂ ਬੋਲਣ ਲੱਗਾ।
ਹਾਂ।
मेजर जनरल कार्तिक शेषाद्री जी सपरिवार इस शुभ पर्व पर हमारे बीच पधारे हैं। दुर्गियाना कमेटी उनका हार्दिक स्वागत करती है, उनका हार्दिक अभिनंदन। जय श्री राम। सभी साथी जोर से भगवान राम जी का नारा लगाएं, जय श्री राम, भारत माता की।
ਅੱਜ ਰਾਵਣ ਨੂੰ ਸਾੜਨ ਦੇ ਨਾਲ ਨਾਲ ਗੁਆਂਢੀ ਨੂੰ ਪਤਾ ਲੱਗ ਜੇ ਕਿ ਜਿਨ੍ਹਾਂ ਨੇ ਤੁਹਾਡੇ ਉਹ ਜਿਹੜੇ ਨਕਲੀ ਜਿਹੇ ਜਹਾਜ਼ ਸੁੱਟਦੇ ਨਾ, ਜਿਨ੍ਹਾਂ ਨੇ ਅਸਲੀ ਸੁੱਟੇ, ਉਹ ਹਾਜ਼ਰਾ ਇੱਕ ਵਾਰੀ ਜ਼ੋਰ ਨਾਲ, ਭਾਰਤੀ ਸੈਨਾ ਜਿੰਦਾਬਾਦ, ਭਾਰਤੀ ਸੈਨਾ ਜਿੰਦਾਬਾਦ, ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ, ਜੈ ਸ਼੍ਰੀ ਰਾਮ।
भारत।
ਟਾਈਮ ਲਾ ਕੇ ਲੈ।
Durgiana Committee सभी शहरवासियों को इस शुभ पर्व पर हार्दिक बधाई।
Durgiana Committee ਵੱਲੋਂ Dussehra ਮੈਦਾਨ ਦੇ ਵਿੱਚ ਸਮਾਗਮ ਆਯੋਜਿਤ ਕੀਤਾ ਗਿਆ ਹੈ। ਜਿਸ ਤਰ੍ਹਾਂ ਜਿਸ ਤਰ੍ਹਾਂ ਸਮੇਂ ਬੀਤਦਾ ਜਾ ਰਿਹਾ ਹੈ, ਲੋਕਾਂ ਦੀ ਜਿਹੜੀ ਭੀੜ ਹੈ Dussehra ਸਮਾਗਮ ਦੇਖਣ ਦੀ, ਉਹ ਵੱਧਦੀ ਜਾ ਰਹੀ ਹੈ।
जय गुप्ता जी हमारे बीच पधारे हैं, मैं उनसे निवेदन करूंगा।
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਕਿਸ ਤਰ੍ਹਾਂ ਇੱਕ ਵੱਡੀ ਗਿਣਤੀ ਵਿੱਚ ਲੋਕ ਦੁਰਗਿਆਣਾ Dussehra ਸਮਾਗਮ ਵਿੱਚ ਪਹੁੰਚੇ ਹਨ।
ਬੜੇ ਹੀ ਮੇਰੇ ਸਤਿਕਾਰਯੋਗ ਮੇਰੀ ਵੱਡੀ ਭੈਣ ਜੀ, ਭੈਣ ਲక్ష్ਮੀ ਭੈਣ ਚਾਵਲਾ ਜੀ
ਇਸ ਮੌਕੇ ਇਸ ਸਮਾਗਮ ਦੇ ਮੁੱਖ ਮਹਿਮਾਨ Operation Sandhur ਨਾਲ ਸੰਬੰਧਿਤ ਮੇਜਰ ਜਨਰਲ ਕਾਰਤਿਕ Seshadri ਵੀ ਆਪਣੇ ਪਰਿਵਾਰ ਸਮੇਤ ਇਸ Dussehra ਸਮਾਗਮ ਨੂੰ ਦੇਖਣ ਵਾਸਤੇ ਪਹੁੰਚੇ ਹਨ।
ਔਰ ਪੂਰੀ ਦੁਰਗਿਆਣਾ ਕਮੇਟੀ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੁਸਹਿਰੇ ਦਾ ਪਰਬ ਮਨਾਉਣ ਲਈ ਇੱਥੇ ਬਹੁਤ ਅੱਛਾ ਇੰਤਜ਼ਾਮ ਜਿਹੜਾ ਉਹ ਕੀਤਾ ਔਰ ਸਾਨੂੰ ਇੱਥੇ ਲਿਆ ਕੇ ਜਿਹੜਾ ਬੜਾ ਮਾਣ ਬਖਸ਼ਿਆ।
ਇਸ ਤੋਂ ਇਲਾਵਾ ਸਾਬਕਾ ਉਪ ਮੁੱਖ ਮੰਤਰੀ ਪੰਜਾਬ ਓਪੀ ਸੋਨੀ,
ਡਾਕਟਰ ਜੀ, ਸਾਡੇ ਬਹੁਤ ਹੀ ਸਤਿਕਾਰਯੋਗ ਸਾਬਕਾ ਮੇਅਰ ਜਰਨੈਲ ਸਿੰਘ ਢੋਲ ਜੀ, ਸੰਜੇ ਸ਼ਰਮਾ ਜੀ, ਜੋਤ ਜੀ, ਅਸ਼ੋਕ ਸਿੰਘ ਲੋਕਲ ਜੀ, ਸਮਾਜ ਸੇਵਕ ਰੋਹਿਤ ਜੀ, ਲਵਲੀ ਜੀ, ਸਾਡੇ ਗੁਰਜੀਤ ਜੀ, ਗੁਰਦਾਸ ਜੀ, ਕਮਲ ਜੀ, ਬੁੱਟਾ ਜੀ, ਸੁਭਾਸ਼ ਜੀ, ਵਿੱਕੀ ਜੀ, ਰਾਹੁਲ ਜੀ, ਕਪੂਰ ਜੀ, ਸੁਰਜੀਤ ਜੀ, ਕਾਫੀ ਵੱਡੀ ਗਿਣਤੀ ਸੀ ਸੁਲਤਾਨ ਜੀ ਸਾਡੇ ਨਾਲ ਖੜੇ ਨੇ,
ਮੈਂਬਰ ਪਾਰਲੀਮੈਂਟ Amritsar ਗੁਰਜੀਤ ਸਿੰਘ ਔਜਲਾ, ਸਾਬਕਾ ਵਿਧਾਇਕ ਡਾਕਟਰ ਰਾਜਕੁਮਾਰ ਵੇਰਕਾ ਅਤੇ ਹੋਰ ਕਈ ਸਿਆਸੀ ਆਗੂ, ਧਾਰਮਿਕ ਅਤੇ ਸਮਾਜਿਕ ਸੰਗਠਨਾਂ ਦੇ ਆਗੂ ਇੱਥੇ Dussehra ਸਮਾਗਮ ਵਿੱਚ ਸ਼ਿਰਕਤ ਕਰਨ ਲਈ ਪਹੁੰਚੇ ਹਨ। ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਕਿ ਲੋਕਾਂ 'ਚ ਕਿੰਨਾ ਉਤਸ਼ਾਹ ਹੈ ਇਸ ਸਮਾਗਮ ਨੂੰ ਦੇਖਣ ਦਾ।
ਆਦਰਸ਼ ਜੀ। ਸੋ ਅੱਜ ਦਾ ਇਹ ਜਿਹੜਾ ਦੁਸਹਿਰੇ ਦਾ ਤਿਉਹਾਰ ਹੈ,
ਜਿਸ ਤਰ੍ਹਾਂ ਜਿਸ ਤਰ੍ਹਾਂ ਸਮੇਂ ਬੀਤਦਾ ਜਾ ਰਿਹਾ ਹੈ, ਉਸ ਤਰ੍ਹਾਂ ਉਸ ਤਰ੍ਹਾਂ ਸ਼ਰਧਾਲੂਆਂ ਦੀ ਜਿਹੜੀ ਇੱਕ ਵੱਡੀ ਗਿਣਤੀ
ਬਹੁਤ ਕੁਝ ਸਾਨੂੰ ਪ੍ਰੇਰਨਾ ਦਿੰਦਾ ਹੈ ਕਿ ਇਹ ਜਿਹੜਾ ਤਿਉਹਾਰ ਹੈ, ਬੁਰਾਈ ਦੇ ਉੱਪਰ ਅੱਛਾਈ ਦੀ ਜਿੱਤ ਦਾ ਪ੍ਰਤੀਕ ਹੈ, ਅਧਰਮ ਦੇ ਉੱਪਰ ਧਰਮ ਦੀ ਜਿੱਤ ਦਾ ਪ੍ਰਤੀਕ ਹੈ ਔਰ ਝੂਠ ਦੇ ਉੱਪਰ ਸੱਚ ਦੀ ਜਿੱਤ ਦਾ ਪ੍ਰਤੀਕ ਹੈ ਔਰ ਹੰਕਾਰ ਦੇ ਉੱਪਰ ਵਿਨਮਰਤਾ ਦੀ ਜਿੱਤ ਦਾ ਪ੍ਰਤੀਕ ਹੈ।
ਇੱਥੇ ਪਹੁੰਚ ਚੁੱਕੀ ਹੈ। ਕੁਝ ਸਮੇਂ ਬਾਅਦ ਹੀ ਇਸ ਸਮਾਗਮ ਦੇ ਮੁੱਖ ਮਹਿਮਾਨ ਮੇਜਰ ਜਨਰਲ ਕਾਰਤਿਕ Seshadri ਰਾਵਣ ਦੇ ਪੁਤਲੇ ਨੂੰ ਅੱਗ ਲਗਾਉਣਗੇ।
ਸੋ ਅੱਜ ਦੇ ਇਸ ਸ਼ੁਭ ਮੌਕੇ
ਸਟੇਜ ਤੇ।
जो लोग कभी संघ सभा में गए हैं वो जानते हैं। उन्नीस सौ पच्चीस में आज सौ हो गया पूरा। डॉक्टर हेडगेवार जी ने बारह बच्चों के साथ गोल्ड मेडल खड़ा किया। दुनिया का सबसे बड़ा संत श्री स्वयंसेवक संघ ने।
एक बार से निवेदन है कि ग्राउंड की लाइटें जला दे, ग्राउंड की सभी लाइटें जला दे, ग्राउंड की सभी लाइटें जला दे।
ਹੈਲੋ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ,
Durgiana Committee ਵੱਲੋਂ Dussehra ਮੈਦਾਨ ਦੇ ਵਿੱਚ
ਜੈ ਸ਼੍ਰੀ ਰਾਮ,
ਰਾਵਣ ਦੇ ਪੁਤਲੇ ਦਾ ਦਹਨ ਕੀਤਾ ਜਾ ਰਿਹਾ ਹੈ।
ਜੈ ਸ਼੍ਰੀ ਰਾਮ, ਜੈ ਸ਼੍ਰੀ
ਮੁੱਖ ਮਹਿਮਾਨ ਮੇਜਰ ਜਨਰਲ ਕਾਰਤਿਕ ਸ਼ੇਸ਼ਾਦਰੀ ਨੇ
ਜੈ ਸ਼੍ਰੀ ਰਾਮ,
ਬਟਨ ਦਬਾਉਂਦੇ ਹੀ ਪੁਤਲੇ ਦਾ ਦਹਨ ਕਰ ਦਿੱਤਾ।
ਸ਼੍ਰੀ ਰਾਮ,
ਇਸ ਮੌਕੇ ਵੱਡੀ ਗਿਣਤੀ ਦੇ ਵਿੱਚ
ਜੈ ਸ਼੍ਰੀ ਰਾਮ,
ਸ਼ਰਧਾਲੂ ਇਸ ਸਮਾਗਮ ਵਿੱਚ ਸ਼ਿਰਕਤ ਕਰਨ ਲਈ ਪਹੁੰਚੇ ਹਨ।
ਜੈ ਸ਼੍ਰੀ ਰਾਮ,
ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਬਟਨ ਦਬਾਉਂਦੇ ਹੀ ਰਾਵਣ ਦਾ ਦਹਨ ਹੁੰਦਾ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਬਦੀ ਦੀ ਨੇਕੀ, ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ Dussehra ਸਮਾਗਮ Durgiana Committee ਵੱਲੋਂ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਕਿ ਰਾਵਣ ਦਾ ਦਹਨ ਹੋ ਚੁੱਕਿਆ ਹੈ। ਇਸ ਦੇ ਨਾਲ ਹੀ ਵੱਡੀ ਗਿਣਤੀ ਵਿੱਚ ਇਸ Dussehra ਸਮਾਗਮ ਨੂੰ ਦੇਖਣ ਵਾਸਤੇ ਸ਼ਰਧਾਲੂ ਤੇ ਆਮ ਜਨਤਾ ਇੱਥੇ ਪਹੁੰਚੀ ਹੈ।
ਬੜੇ ਅਨੁਸ਼ਾਸਨ ਨਾਲ ਕੋਈ
ਦੁਸਹਿਰੇ ਮੌਕੇ ਰਾਵਣ ਦਾ ਦਹਨ ਹੋ ਚੁੱਕਿਆ ਹੈ।
ਚਾਰੋਂ ਪਾਸੇ ਕੈਮਰੇ ਲੱਗੇ ਹੋਏ ਆ ਵੀ।
ਬਿਲਕੁਲ ਕੋਈ ਸ਼ਰਾਰਤ ਕਰੇਗਾ ਸ਼੍ਰੀ ਰਾਮ।
ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ Dussehra ਸਮਾਗਮ ਮੌਕੇ ਰਾਵਣ ਦਾ ਦਹਨ ਤੁਸੀਂ ਦੇਖ ਸਕਦੇ ਹੋ ਹੋ ਚੁੱਕਿਆ ਹੈ।
ਮੇਰੀ ਸਾਰੇ ਕਲੱਬ ਸਾਧੂਆਂ ਨੂੰ ਬਹੁਤ ਬਹੁਤ ਵਧਾਈ, ਜਿਨ੍ਹਾਂ ਨੇ ਇੰਨਾ ਵਧੀਆ ਸਾਥ ਦਿੱਤਾ ਔਰ ਬੜੇ ਚੰਗੇ ਤਰੀਕੇ ਨਾਲ ਜੈ ਸ਼੍ਰੀ ਰਾਮ।
ਇਸ ਮੌਕੇ ਮੁੱਖ ਮਹਿਮਾਨ ਮੇਜਰ ਜਨਰਲ ਕਾਰਤਿਕ ਸ਼ੇਸ਼ਾਦਰੀ, ਜੋ ਇਸ ਸਮਾਗਮ ਦੇ ਮੁੱਖ ਮਹਿਮਾਨ ਹਨ, ਉਹ ਇੱਥੇ ਪਹੁੰਚੇ ਹਨ।
Durgiana Committee सारे पुलिस प्रशासन का, कॉरपोरेशन का, फायर ब्रिगेड सेवा सोसाइटी का,
ਇਸ ਦੇ ਨਾਲ ਹੀ ਹੋਰ ਸਿਆਸੀ ਆਗੂ, ਸਾਬਕਾ ਉਪ ਮੁੱਖ ਮੰਤਰੀ ਪੰਜਾਬ ਓਪੀ ਸੋਨੀ, ਉਹਨਾਂ ਨਾਲ ਡਾਕਟਰ ਰਾਜਕੁਮਾਰ ਵੇਰਕਾ, ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਸਮੇਤ ਵੱਡੀ ਗਿਣਤੀ ਦੇ ਵਿੱਚ ਸ਼ਰਧਾਲੂ ਇਸ ਸਮਾਗਮ ਵਿੱਚ ਸ਼ਿਰਕਤ ਕਰਨ ਪਹੁੰਚੇ ਹਨ।
हमारे मीडिया प्रेस सभी साथियों का, सभी सेवा दलों का, श्री लक्ष्मीनारायण सेवा दल, मुनिराज सेवा दल, राम जी सेवक संघ।
Dussehra ਬੜੀ ਧੂਮਧਾਮ ਦੇ ਨਾਲ।
आज अपने हिंदुस्तान में भी और हिंदुस्तान के बाहर भी जहाँ भारतीय बसे हैं, विशेषकर सनातनी हिंदू समाज में सारा ही विजयदशमी का त्यौहार मनाता है। जैसे राम जी का जन्म और राम मंदिर की स्थापना पूरी दुनिया में मनाई गई, वैसे ये मनाया जा रहा है। असल में बात केवल इतनी है कि रावण इस देश में हमारी संस्कृति का दुश्मन था और राम जी उस संस्कृति की रक्षा के लिए आए थे। तो भारतीय धर्म, भारतीय संस्कृति की विजय का ये त्यौहार है। मेरी सबसे प्रार्थना है कि हम केवल रावण को न जलाएं, अपने मन में छिपा हुआ जो घमंड है, जो बेईमानी है, जो क्रोध है, उसको भी हम ख़त्म करें और हर व्यक्ति में राम का रूप देखे। सिया राम मैं सब जग जानी, करूं प्रणाम जोरी जुग पानी। सब में राम है, ये मानकर विजयदशमी का त्यौहार मनाइए, तभी ये सार्थक है। एक बात और कि आज भी वीरवार है ना, तो यहाँ Dussehra में आने वाले भी और मंदिरों में जाने वाले भी, कुछ लोग शाम को कब्रें पूजने जाएंगे। जो आज भी कब्रें पूजने जाते हैं या इसके बाद भी जाते हैं, उनको फिर राम मंदिर में आने का या विजयदशमी मनाने का कोई कोई फायदा नहीं है।
Sri Durgiana Committee आए हुए सभी भक्तों का।
उनको एक तरफ जहाँ किसी के अपने माता पिता बुजुर्गों की डेथ होती है, वहाँ तो कोई नहीं जाता माथा टेकने, कब्र पता नहीं किसकी है, वहाँ माथा टेकने जाते हैं।
ਜੀ।
तो हिंदू समाज को आज इस बुराई को भी त्याग देना चाहिए, रावण के साथ ही जला देना चाहिए। जय श्री राम।
ਭਾਜੀ, ਲੱਗਦਾ ਕਿ ਆਪਣੇ ਕਲਚਰ ਤੋਂ ਲੋਕ ਦੂਰ ਹੁੰਦੇ ਜਾ ਰਹੇ ਨੇ?
कोई शक नहीं।
ਜੀ।
किस लिए दूर होते जा रहे हैं? शिक्षा की पकड़ कम है, माता पिता की पकड़ कम है।
ਜੀ।
और आज ही देख लो, दिल्ली वालों ने तो मांस शराब बंद करा दिया।
ਜੀ।
इस समय इस समय जब हम यहाँ चर्चा कर रहे हैं, रावण जल रहा है, शराब की दुकानों पर बड़ी भीड़ है, मीट की दुकानों पर बड़ी भीड़ है।
ਹੂੰ।
तो ये हमारी संस्कृति नहीं है, ये पश्चिम है। हमारे देश के नेताओं को इस पर इस समय अच्छी बात है कि हमारे मोदी जी इन सब बुराइयों से मुक्त हैं, लेकिन सारी जनता को होना पड़ेगा, खासकर पॉलिटिशियन।
ਜੀ।
पॉलिटिशियन कोई भी चुनाव नहीं लड़ते शराब की बोतलें बांटे बिना, लोगों को पागल किए बिना। मुझे लगता है सबसे ज़्यादा ज़रूरत है कि देश के पॉलिटिशियनों का सुधार करने की, तभी शिक्षा अच्छी होगी, तभी समाज अच्छा होगा।
ਇਸ ਮਸਲੇ ਨੂੰ ਲੈ ਕੇ ਤੁਸੀਂ ਲੈਟਰ ਵੀ ਇੱਕ ਲਿਖਿਆ ਸੀ ਕਿ ਕੋਈ ਵੀ ਸਮਾਗਮ ਹੁੰਦੇ ਨੇ, ਸ਼ਰਾਬ ਦੇ ਠੇਕੇ ਬੰਦ ਹੋਣੇ ਚਾਹੀਦੇ ਨੇ। ਲੱਗਦਾ ਕਿ ਨਰਾਤਿਆਂ ਦੇ ਵਿੱਚ ਵੀ ਸ਼ਰਾਬ ਦੇ ਠੇਕੇ ਖੁੱਲੇ ਹੋਏ ਸਨ।
अब पंजाब में सारे में खुले रहते हैं। अरे भाई, शराब के ठेके हैं। और ये जो लोग यहाँ आए हैं ना बाहर, मुझे नहीं पता आप में से कितने हैं, सबके मुंह में गंदी गालियां हैं। रावण को जलाते हैं, माँ बहन बेटी की गालियां निकालते हैं, तो कैसा ये हमारा दिन है? पहले अपने अंदर के रावण को मारिए, फिर इसका जलाना सार्थक होगा।
ਧੰਨਵਾਦ।
गुरु नगरी पहुंचे हैं, क्या कहना?
ये अ, गुरुओं की नगरी है। यहाँ की ऊर्जा एक अलग स्तर पे है। यहाँ पर वाहेगुरु जी की मेहर है। इसीलिए मेरे को पूरा यकीन है कि इस अ, अ, शहर के ऊपर और एक क्षेत्र के ऊपर किसी भी गलत किस्म की कार्रवाई का, किसी भी दुश्मन के मंसूबा यहाँ सफल नहीं हो सकता। और यहाँ के लोगों में जो धैर्य और जो हिम्मत है, वो भारतीय सेना के साथ हमेशा खड़े हैं और भारतीय सेना देश की सुरक्षा, संप्रभुता और देशवासियों के कल्याण के लिए हमेशा समर्पित है।
सर, Operation Sandhur का हिस्सा बनने के लिए कितना प्राउड फील करते हैं?
देखिए, हम तो देश के प्रति हमेशा गर्व महसूस करते हैं। ये देश अ, और देशवासियों का कल्याण, देश का निर्माण, देश की सुरक्षा के लिए हम कर्तव्यबद्ध हैं। तो हमें तो गर्व हमेशा महसूस होता है। हमने तो फौ- फौजी अ, यूनिफॉर्म ही इसीलिए पहना है क्योंकि हम देश के प्रति बहुत गर्व महसूस करते हैं। और अ, मेरे को ये जानकर बड़ी खुशी होती है कि यहाँ का हर एक जो नागरिक है, वो भी देश के लिए बहुत गौरवान्वित है।
सर, बॉर्डर बेल्ट है, बॉर्डर के लोगों को खास परेशानी झेलनी पड़ती है, जैसे जब भी कोई हालात टेंस होते हैं।
उन्हें कोई परेशानी की जरूरत नहीं, क्योंकि हर परेशानी के आगे भारतीय सेना ढाल बनकर उनके सामने खड़ी रहेगी।
ਬਾਕੀਆਂ ਅੱਗੇ ਬੇਨਤੀ ਆ ਕਿ ਉਹ ਖੱਬੇ ਪਾਸੇ ਆ ਜਾਣ ਸਟੇਜ ਦੇ, ਸੋਨੀ ਸਾਹਿਬ ਸਟੇਜ ਦੇ ਬਾਕੀ ਪੰਜ।
Dussehra ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਪਹੁੰਚੇ ਹਨ। ਉਹਨਾਂ ਦੇ ਸਮਰਥਕਾਂ ਵੱਲੋਂ ਉਹਨਾਂ ਦਾ ਭਾਰੀ ਸਵਾਗਤ ਕੀਤਾ ਜਾ ਰਿਹਾ।
पूर्व उप मुख्यमंत्री औजला जी भी स्टेज पर आ गए हैं।
Dussehra ਸਮਾਗਮ ਦੇ ਵਿੱਚ ਸਿਆਸੀ ਸ਼ਖਸੀਅਤਾਂ ਦਾ ਆਉਣਾ ਲੱਗਾ ਹੋਇਆ ਹੈ।
दुर्गियाना कमेटी उनका भी हार्दिक स्वागत करती है। डॉक्टर राजकुमार वेरका जी भी उपस्थित हुए हैं।
ਸਮਾਗਮ ਦੇ ਵਿੱਚ ਮੁੱਖ ਮਹਿਮਾਨ ਵਜੋਂ ਪਹੁੰਚੇ ਓਪੀ ਸੋਨੀ, ਉਹਨਾਂ ਦੇ ਨਾਲ ਡਾਕਟਰ ਰਾਜਕੁਮਾਰ ਵੇਰਕਾ,
दुर्गियाना कमेटी उनका भी हार्दिक अभिनंदन करती है। आए हुए सभी गणमान्य व्यक्तियों का दुर्गियाना कमेटी आभार प्रकट करती है।
ਸੰਸਦ ਮੈਂਬਰ ਗੁਰਜੀਤ ਸਿੰਘ ਔਜਲਾ ਤੇ ਤਮਾਮ ਸਿਆਸੀ ਲੀਡਰ ਇੱਥੇ ਪਹੁੰਚੇ ਹਨ। ਇਸ ਮੌਕੇ ਅਸੀਂ ਡਾਕਟਰ ਰਾਜਕੁਮਾਰ ਜੀ ਨਾਲ ਗੱਲ ਕਰਦੇ ਹਾਂ।
श्री जुगल किशोर शर्मा जी भी स्टेज पर आए हैं।
ਹਾਂਜੀ ਸਰ, ਅੱਜ ਇੱਥੇ ਤੁਸੀਂ ਸਮਾਗਮ ਵਿੱਚ ਪਹੁੰਚੇ ਹੋ, ਦੁਸਹਿਰੇ ਨੂੰ ਕੀ ਸੰਦੇਸ਼ ਦੇਣਾ?
ਬਈ ਇਹ ਤਾਂ
दुर्गियाना कमेटी उनका भी स्वागत करती है।
ਅੰਦਰ ਦੇ ਰਾਵਣ ਨੂੰ ਮਾਰਨ ਵਾਸਤੇ ਅਸੀਂ ਅਪੀਲ ਕਰਨ ਵਾਸਤੇ ਨੇ ਲੋਕਾਂ ਨੂੰ, ਔਰ ਆਪਣੇ ਅੰਦਰ ਅਛਾਈ ਪੈਦਾ ਕਰੋ।
स्टेज के आगे खड़े मेरे साथियों से निवेदन है, कृपया थोड़ा गरिमा बनाए रखें, अपना अपना स्थान ग्रहण करें, स्टेज के आगे ना खड़े हो।
ਬੁਰਾਈਆਂ ਦਾ ਤੁਸੀਂ ਵਿਧੀਵਤ ਤੌਰ ਦੇ ਉੱਪਰ ਜਿਹੜਾ ਆ ਉਹ ਖਤਮ ਕਰਨਾ ਚਾਹੀਦਾ ਸਾਨੂੰ ਸਾਰਿਆਂ ਨੂੰ। ਅੱਜ ਦੁਸਹਿਰੇ ਦੇ ਇਸ ਸ਼ੁਭ ਦਿਹਾੜੇ ਤੇ ਅਸੀਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ।
मेरा हाथ जोड़कर निवेदन है।
ਜੀ ਹਾਂਜੀ, ਅੱਗੇ ਆ ਜਾਓ, ਅੱਗੇ ਚੱਲ ਗਏ ਆ ਸਾਰੇ।
दुर्गियाना कमेटी आए हुए सभी विशिष्ट व्यक्तियों का हार्दिक स्वागत दुर्गियाना कमेटी हार्दिक अभिनंदन करती है। बुराई के ऊपर अच्छाई की विजय के इस प्रतीक Dussehra पर्व की सभी को हार्दिक शुभकामनाएं।
करती है। सभी आए हुए प्रेस के साथियों का हार्दिक स्वागत। कृपया मेरा निवेदन है, स्टेज की गरिमा बनाए रखें। मेरा
Durgiana Committee Amritsar ਵੱਲੋਂ ਬੜਾ ਹੀ ਸ਼ੁਭ ਦਿਨ ਦੁਸਹਿਰੇ ਦਾ ਜਿਹੜਾ ਮਨਾਇਆ ਜਾ ਰਿਹਾ ਹੈ।
ਸਾਡੇ ਬਹੁਤ ਹੀ ਸੀਨੀਅਰ
ਸੋ ਮੈਂ ਸਭ ਤੋਂ ਪਹਿਲਾਂ ਸਾਰੇ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ।
ਔਰ ਇਸ ਸ਼ਹਿਰ ਦੇ ਬਹੁਤ ਹੀ ਇੱਕ ਸਾਧ ਮਰਾਸੀ ਜ਼ਿੰਦਗੀ ਜੀਣ ਵਾਲੇ ਇਹਦੇ ਪ੍ਰਧਾਨ ਮੈਡਮ ਲక్ష్ਮੀਕਾਂਤ ਚਾਵਲਾ ਜੀ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਚਾਹੇ ਰਾਜਨੀਤੀ 'ਚ ਗੁਜ਼ਾਰੀ ਹੋਵੇ,
ਸੋ ਅੱਜ ਦੇ ਦਿਨ ਅਸੀਂ ਪ੍ਰਣ ਕਰਨਾ ਹੈ, ਕਿਉਂਕਿ ਹਮੇਸ਼ਾ ਹੀ ਸੱਚਾਈ ਦੀ ਜਿੱਤ ਹੋਈ ਹੈ। ਸੋ ਇਹ ਜਿਹੜਾ ਖਾਸ ਕਰਕੇ ਬਦੀ ਤੇ ਨੇਕੀ ਦਾ ਪ੍ਰਤੀਕ ਤਿਉਹਾਰ,
ਨੇਕੀ ਦੀ ਜਿੱਤ ਹੋਈ ਸੀਗੀ।
ਇੱਕ ਪਾਕ ਸਾਫ
ਬਿਲਕੁਲ ਜੀ, ਬਿਲਕੁਲ।
ਹਮੇਸ਼ਾ ਜਿੱਤ ਜਿਹੜੀ ਹੈ ਉਹ ਨੇਕੀ ਦੀ ਹੋਈ ਹੈ।
ਮਾਰਗਦਰਸ਼ਨ ਇਸ ਸ਼ਹਿਰ ਨੂੰ ਦਿੱਤਾ ਹੈ।
ਤੁਹਾਨੂੰ ਹਰ ਸਾਲ ਇੱਥੇ ਸੱਦਿਆ ਜਾਂਦਾ ਹੈ ਜੀ।
ਸੋ ਇਨਸਾਨੀ ਕਦਰਾਂ ਕੀਮਤਾਂ ਦਾ ਤਿਉਹਾਰ ਮੈਨੂੰ ਹਰ ਸਾਲ ਬਤੌਰ chief guest
ਇਸ ਦੁਸਹਿਰੇ ਦੇ ਉੱਤੇ
ਜੀ ਜੀ
ਤੇ ਬੁਲਾਉਂਦੇ ਨੇ।
ਡਾਕਟਰ ਰਾਜਕੁਮਾਰ
ਜੀ ਜੀ
ਸੋ ਮੈਂ ਮੁਬਾਰਕਬਾਦ ਦੇਣ ਆਉਂਦਾ।
ਵੇਰਕਾ ਜੀ,
ਠੀਕ ਹੈ ਜੀ।
ਸੋ ਮੈਂ ਦੁਰਗਿਆਣਾ ਕਮੇਟੀ ਦਾ ਅ, ਧੰਨਵਾਦ ਵੀ ਕਰਨਾ।
ਸਾਡੇ
ਸੋ ਇਸ ਦੇ ਨਾਲ ਨਾਲ ਮੈਂ ਅੱਜ ਦੇ ਦਿਨ ਇਹੋ ਹੀ ਸਾਰਿਆਂ ਨੂੰ ਰਿਕੁਐਸਟ ਕਰੂੰਗਾ ਕਿ ਸਾਨੂੰ ਇਹੋ ਹੀ ਪ੍ਰਣ ਕਰਨਾ ਚਾਹੀਦਾ, ਸੱਚਾਈ ਦਾ ਸਾਥ ਦੇਣਾ ਚਾਹੀਦਾ, ਰਾਮ ਭਗਤ ਬਣਨਾ ਚਾਹੀਦਾ।
ਸਾਬਕਾ ਉਪ ਮੁੱਖ ਮੰਤਰੀ ਓਪੀ ਸੋਨੀ ਜੀ ਵੀ ਹੋ ਕੇ ਗਏ ਨੇ, ਨਾਲ ਜੁਗਲ ਕਿਸ਼ੋਰ ਸ਼ਰਮਾ ਜੀ ਸਾਬਕਾ ਐਮਐਲਏ, ਸਿੰਮੀ ਅਰੋੜਾ ਜੀ ਜਿਹੜੇ ਪ੍ਰਧਾਨ ਨੇ ਅਰੋੜਾ ਮਹਾਸਭਾ ਦੇ ਔਰ ਸੀਨੀਅਰ ਲੀਡਰ ਵੀ ਨੇ। ਅੱਜ ਸਮੁੱਚਾ ਸ਼ਹਿਰ ਇਸ Dussehra ਗਰਾਊਂਡ ਦੇ ਵਿੱਚ ਹੌਲੀ ਹੌਲੀ ਇਹਨਾਂ ਝਾਕੀਆਂ ਦੇ ਰੂਪ ਦੇ ਵਿੱਚ ਵੀ ਆ ਰਿਹਾ ਹੈ ਔਰ ਇਹ ਜਿਹੜਾ ਬੁਰਾਈ ਦਾ ਚਿੰਨ੍ਹ ਹੈ, ਜਿਹੜਾ ਅਸੀਂ ਬੜੇ ਲੰਬੇ ਸਮੇਂ ਤੋਂ ਹਰ ਸਾਲ ਮਨਾਉਂਦੇ ਹਾਂ
ਤੁਸੀਂ ਵੇਖੋ, ਅਸੀਂ ਰਾਵਣ ਵੇਖ ਰਹੇ ਹਾਂ, ਬੜਾ ਵਿਦਵਾਨ ਸੀ, ਚਾਰ ਵੇਦਾਂ ਦਾ ਉਹਨੂੰ ਗਿਆਨ ਸੀ, ਛੇ ਸ਼ਾਸਤਰਾਂ ਦਾ ਉਹ ਮਾਹਰ ਸੀ, ਐਡਾ ਸਿਆਣਾ ਸੀ, ਪਰ ਹੰਕਾਰ ਸੀ,
ਹੰਕਾਰ ਸੀ,
ਔਰ ਆਉਣ ਵਾਲੀਆਂ ਪੀੜ੍ਹੀਆਂ ਨੂੰ ਦੱਸਦੇ ਹਾਂ ਕਿ ਇਹਨਾਂ ਵਿਰੁੱਧ ਸਾਡੇ ਭਗਵਾਨ ਰਾਮ ਜੀ ਨੇ ਜਿੰਨਾ ਵੱਡਾ ਸੰਘਰਸ਼ ਕੀਤਾ ਉਹਨਾਂ ਬੁਰਾਈਆਂ ਦੇ ਵਿਰੁੱਧ, ਅੱਜ
ਹੰਕਾਰ ਸੀ। ਇਸ ਕਰਕੇ ਜਿੱਤ ਫਿਰ ਸੱਚਾਈ ਦੀ ਹੋਈ ਸੀ। ਸੋ ਮੈਂ ਸਮਝਦਾ ਸਾਨੂੰ ਰਾਮ ਭਗਤ ਬਣਨਾ ਚਾਹੀਦਾ, ਸੱਚਾਈ ਦਾ ਸਾਥ ਦੇਣਾ ਚਾਹੀਦਾ।
Thank you sir, thank you, thanks a lot.
ਲੋੜ ਹੈ ਸਾਨੂੰ ਸਾਰਿਆਂ ਨੂੰ ਹਰ
So ਇਹ
ਏਜੰਸੀ ਪਲੀਜ਼, ਪਲੀਜ਼
ਸਾਲ ਦੇ ਸਾਂਝੇ
ਅੱਛਾ, ਅਨਿਲ,
ਏਜੰਸੀ ਸਰ।
ਵਿਅਕਤ ਲੈਣੇ ਹੈ।
ਇੱਕ ਇੱਕ ਅਨਿਲ ਜੋਸ਼ੀ ਕਾਂਗਰਸ ਵਿੱਚ ਸ਼ਾਮਲ ਹੋਏ ਹਨ, ਉਹਦੇ ਬਾਰੇ ਕੀ ਤੁਸੀਂ ਕਹਿਣਾ ਚਾਹੋਗੇ?
ਇਹ ਬੁਰਾਈਆਂ ਕਰਨ ਵਾਲੇ ਤੇ ਬੁਰਾਈਆਂ ਦੇ ਵਿੱਚ ਹਿੱਸਾ ਲੈਣ ਵਾਲੇ ਲੋਕਾਂ।
ਅਨਿਲ ਜੋਸ਼ੀ ਜੀ ਔਜਲਾ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਸਮਾਗਮ ਦੇ ਵਿੱਚ ਪਹੁੰਚੇ ਹੋ?
ਅੱਜ ਦੇ ਜਿਹੜਾ ਦੁਰਗਿਆਣਾ ਕਮੇਟੀ ਵੱਲੋਂ ਦੁਸਹਿਰੇ ਦਾ ਪੁਰਬ ਮਨਾਇਆ ਜਾ ਰਿਹਾ, ਉੱਥੇ ਵਧਾਈ ਦੇਣ ਲਈ ਪਹੁੰਚੇ ਹਾਂ। ਔਰ ਇਹ ਅੱਜ ਦਾ ਦਿਨ ਜਿਹੜਾ ਪੂਰੀ ਦੁਨੀਆ ਦੇ ਵਿੱਚ ਅੱਜ ਦੀ ਬੁਰਾਈ ਦੇ ਉੱਤੇ ਅਛਾਈ ਦੀ ਜਿੱਤ ਦੇ ਤੌਰ ਤੇ ਮਨਾਇਆ ਜਾਂਦਾ, ਔਰ ਸਾਡਾ ਵੀ ਫਰਜ਼ ਬਣਦਾ ਕਿ ਅੱਜ ਜਿੱਥੇ ਅਸੀਂ ਰਾਵਣ ਰੂਪੀ ਬੁਰਾਈਆਂ ਨੂੰ ਤੋਂ ਦੂਰ ਹੋਣਾ ਆ, ਉੱਥੇ ਭਗਵਾਨ ਰਾਮ ਜੀ ਦਾ, ਜਿਨ੍ਹਾਂ ਨੇ ਬਹੁਤ ਵੱਡਾ ਅੱਜ ਦੇ ਦਿਨ ਬਨਵਾਸ ਕੱਟ ਕੇ ਅਯੋਧਿਆ ਵਾਪਸ ਆਏ ਸੀ, ਔਰ ਉਹਦੀ ਖੁਸ਼ੀ ਦੇ ਵਿੱਚ ਲੋਕਾਂ ਨੇ ਬਹੁਤ ਮਤਲਬ ਸਮਾਂ ਜਿਹੜਾ ਆ ਆਪਣੇ ਮਨ ਦਾ ਜਿਹੜਾ ਤਿਆਗ ਕੀਤਾ ਇਹਨਾਂ ਬੁਰਾਈਆਂ ਦਾ, ਉਹ ਪ੍ਰੇਰਨਾ ਸਾਨੂੰ ਵੀ ਲੈਣੀ ਚਾਹੀਦੀ ਹੈ।
ਸਤਿਕਾਰਯੋਗ ਸਾਡੀ ਵੱਡੀ ਭੈਣ
ਤੇ ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਹਾਂਜੀ,
ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼?
ਦੁਰਗਿਆਣਾ ਮੰਦਰ ਕਮੇਟੀ ਦੇ ਪ੍ਰਧਾਨ ਮੈਡਮ ਲక్ష్ਮੀਕਾਂਤ ਚਾਵਲਾ ਜੀ,
ਨੌਜਵਾਨਾਂ ਨੂੰ ਇਤਿਹਾਸ ਤੋਂ ਸਿੱਖਣਾ ਚਾਹੀਦਾ, ਬੁਰਾਈਆਂ ਦੇ ਵਿਰੁੱਧ ਲੜਨਾ ਚਾਹੀਦਾ ਸਾਨੂੰ।
ਉਹਨਾਂ ਦੇ ਨਾਲ।
ਬਦੀ ਤੇ ਨੇਕੀ ਦੀ ਜਿੱਤ ਦਾ ਪ੍ਰਤੀਕ Dussehra ਸਮਾਗਮ ਦੁਰਗਿਆਣਾ ਕਮੇਟੀ ਵੱਲੋਂ ਅੱਜ ਬੜੀ ਹੀ ਧੂਮ-ਧਾਮ ਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਮੇਜਰ ਜਨਰਲ ਕਾਰਤਿਕ ਸ਼ੇਸ਼ਾਦਰੀ ਵੱਲੋਂ ਬਟਨ ਦਬਾਉਂਦੇ ਹੀ ਰਾਵਣ ਦਾ ਦਹਨ ਕੀਤਾ ਗਿਆ। ਇਸ ਮੌਕੇ ਵੱਡੀ ਗਿਣਤੀ ਵਿੱਚ ਇੱਥੇ ਸ਼ਰਧਾਲੂ ਤੇ ਆਮ ਜਨਤਾ ਇਸ Dussehra ਸਮਾਗਮ ਨੂੰ ਦੇਖਣ ਵਾਸਤੇ ਪਹੁੰਚੇ ਹੋਏ ਸਨ। ਸ਼੍ਰੀ ਰਾਮ ਦੇ ਜੈਕਾਰਿਆਂ ਦੇ ਨਾਲ ਰਾਵਣ ਦਾ ਦਹਨ ਕੀਤਾ ਗਿਆ। ਮੇਰੇ ਨਾਲ ਕੈਮਰਾਮੈਨ ਹਰਿੰਦਰ ਸਿੰਘ, Amritsar.
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।